ਪੱਕੇ ਬਣਾਉਂਦੇ ਤਾਂ ਕਿੱਡੀ ਗੱਲ ਆ, ਪੱਕੇ ਨਹੀਂ ਖੜਦੇ ਜੇ।
ਹਾਂ,
ਜੇ ਸੱਪਾਂ ਦੀਆਂ ਸਿਰੀਆਂ ਮਿੱਧ ਸਕਦੇ ਆ ਨਾ, ਤੇ ਇਹਦਾ ਸਰੀਏ ਆ, ਸਰੀਏ ਤੇ ਜਾਣਗੇ ਖੇਡਦੇ।
ਪ੍ਰਬੰਧ ਪ੍ਰਬੰਧ ਹੈਗਾ ਸਾਰਾ ਆਪਣੇ ਲਵੇ?
ਸਾਰਾ ਪ੍ਰਬੰਧ ਆ ਇਹ ਤੋਂ ਲੈ ਕੇ ਜੱਡ ਤੀਕ।
ਅੱਛਾ।
ਹਾਂ, ਜੇ ਸੁੱਥ ਨੂੰ ਸਮਾਈ ਆ ਤਾਂ ਮੂਤਰ ਨੂੰ ਥਾਂ ਪਹਿਲਾਂ ਰੱਖਿਆ।
ਸਤਿ ਸ਼੍ਰੀ ਅਕਾਲ ਦੋਸਤੋ, ਪਹੁੰਚ ਚੁੱਕੇ ਹਾਂ ਜੀ ਮਹਿਲਾ ਚੌਂਕ। ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਨੇ ਜਿਹੜੇ ਉਰੇ ਪਹੁੰਚਣੇ ਸ਼ੁਰੂ ਹੋ ਗਏ ਨੇ। ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ 'ਚ ਟਰੈਕਟਰ ਉਰੇ ਪਹੁੰਚਣੇ ਸ਼ੁਰੂ ਹੋ ਗਏ ਨੇ। ਇੱਥੋਂ ਅਗਲੀ ਕਾਲ ਆਊਗੀ ਇਹਨਾਂ ਨੂੰ, ਕਿਵੇਂ ਵੀ ਯੂਨੀਅਨ ਦਾ ਫੈਸਲਾ ਹੋਊਗਾ ਕਿਹੜੇ ਪਾਸੇ ਨੂੰ ਚੱਲਣਾ, ਤੇ ਉਸ ਸਾਈਡ ਨੂੰ ਇਹ ਲੰਘਣਗੇ। ਤੇ ਟਰੈਕਟਰ ਨੇ ਜਿਹੜੇ ਉਸੇ ਤਰ੍ਹਾਂ ਪਿਛਲੀ ਵਾਰ ਵਾਂਗੂ ਜੋਸ਼ ਆ ਪੂਰਾ। ਤੇ ਗੱਲਬਾਤ ਕਰਦੇ ਆ। ਕੀ ਹਾਲ ਨੇ ਜੀ?
ਠੀਕ ਹੈ ਜੀ, ਤੁਸੀਂ ਸੁਣਾਓ?
ਕਿਹੜੇ ਏਰੀਆ ਤੋਂ ਜੀ?
ਅਸੀਂ ਰਾਮਪੁਰਾ ਫੂਲ, ਰਾਮਪੁਰਾ ਬਲਾਕ, ਪਿੰਡ ਭੁੰਦੜ।
ਰਾਮਪੁਰਾ ਫੂਲ। ਅੱਛਾ ਜੀ, ਭੂੰਦੜ। ਉਰੇ ਇਕੱਠੇ ਇੱਥੇ ਹੋ ਰਹੇ ਨੇ ਸਾਰੇ ਆਪਣੇ ਸਿੱਧੂਪੁਰ ਯੂਨੀਅਨ ਆ ਇਕੱਲੀ ਉਰੇ ਇਹ?
ਨਹੀਂ ਜੀ, ਕੱਲੀ ਸਿੱਧੂਪੁਰ ਇੱਥੇ ਆ ਰਹੇ ਆ ਤੇ ਕੁਛ ਸਿੱਧੂਪੁਰ ਦੇ ਕਾਫਲੇ ਕੱਲ ਦੋ ਬਹੁਤ ਵੱਡੇ ਗਾਂ ਖਨੌਰੀ ਬਾਰਡਰ ਬਾਰਡਰ ਨੂੰ ਲੰਘ ਵੀ ਗਏ।
ਅੱਛਾ ਜੀ, ਇਹ ਉਰੇ ਕਿਹੜੇ ਟਰੈਕਟਰ ਜਮ੍ਹਾਂ ਹੋਏ ਨੇ? ਸਵੇਰ ਤੋਂ ਹੋਏ ਨੇ ਕਿ ਕੱਲ ਤੋਂ ਹੋ ਰਹੇ ਨੇ ਜਮ੍ਹਾਂ ਉਰੇ?
ਨਹੀਂ, ਆਈ ਜਾਂਦੇ ਆ, ਇੱਥੇ ਕਿਹੜਾ ਕੋਈ ਸਿਰ ਹੈ ਨਾ, ਰਾਤ ਸਾਰੀ ਰਾਤ ਆਈ ਗਏ ਆ, ਹੁਣ ਵੀ ਆਈ ਜਾਂਦੇ ਨੇ, ਹਜੇ ਆਉਂਦੇ ਆ।
ਅੱਛਾ ਜੀ, ਤੇ ਉਰੋਂ ਅਗਲਾ ਪ੍ਰੋਗਰਾਮ ਕੀ ਆ ਉਰੋਂ ਜੀ?
ਉਹ ਜਿਵੇਂ ਸਾਡਾ ਸੂਬਾ ਪ੍ਰਧਾਨ ਦਾ ਹੁਕਮ ਆਊਗਾ ਕਮੇਟੀ ਦਾ, ਉਵੇਂ ਜੁਕਰ ਹੋਊਗਾ
ਅੱਛਾ ਜੀ, ਅੱਛਾ ਜੀ, ਅਜੇ ਇੱਕ ਵਾਰੀ ਉਰੇ ਦੀ ਕਾਲ ਆ ਵੀ ਇੱਥੇ ਜਮ੍ਹਾਂ ਹੋ ਜਾਓ।
ਜਮਾ।
ਨਹੀਂ, ਗਾਹਾਂ ਵੀ ਜਾਮ ਕਾਲ ਆਊ ਸਾਨੂੰ ਤਿੰਨ ਵਜੇ ਕਾਲ ਆਊ ਜੀ।
ਅੱਛਾ ਜੀ, ਜੇ ਆਪਾਂ ਲੋਕਾਂ ਦੀ ਜਾਣਕਾਰੀ ਥੋੜਾ ਦੱਸੀਏ ਕਿਹੜੇ ਪਾਸੇ ਥੋੜਾ ਰਸਤਾ ਕੀ ਰਹੂਗਾ, ਇੱਧਰ ਖਨੌਰੀ ਸਾਈਡ ਨੂੰ ਹੋ ਕੇ ਜਾਓਗੇ ਤੁਸੀਂ?
ਜਿਹੜੇ ਹਿਸਾਬ ਜਿਹੜੇ ਹਿਸਾਬ ਨਾਲ ਸਾਨੂੰ ਤਾਹਾਂ ਤੋਂ ਕਾਲ ਆਊਗੀ ਉਸ ਹਿਸਾਬ ਨਾਲ ਕੋਈ ਪਤਾ ਨਹੀਂ।
ਅਜੇ ਕੋਈ ਪਤਾ ਨਹੀਂ ਹੈਗਾ ਜੀ।
ਤਿੰਨ ਵਜੇ ਸਾਨੂੰ ਕਾਲ ਆਊ ਜੀ, ਤਿੰਨ ਵਜੇ ਕਾਲ ਜੀ ਹੋਊਗੀ।
ਠੀਕ ਹੈ, ਤਿੰਨ ਵਜੇ ਜੀ। ਤਾਂ ਬਾਈ ਇਹ ਕਹਿੰਦੇ ਤਿੰਨ ਵਜੇ ਪਤਾ ਲੱਗੂ ਵੀ ਕਿਹੜੇ ਰਸਤੇ ਥਾਈਂ ਜਾਣਾ। ਤੇ ਦੇਖ ਰਹੇ ਹੋ ਨਵਾਂ ਬਾਈ ਉਨਾਹਠ ਗਿਆਰਾਂ ਤਿਆਰ ਕਰਾ ਕੇ ਲਿਆਏ ਨੇ। ਕਿੱਥੋਂ ਆਏ ਜੀ?
ਕਲਿਆਣ ਤੋਂ।
ਕਲਿਆਣ ਤੋਂ। ਅੱਛਾ, ਉਨਾਹਠ ਗਿਆਰਾਂ ਲਿਆਏ ਫਿਰ ਹੈ ਜੀ।
ਹਾਂ ਜੀ।
ਤੇ ਸਵੇਰੇ ਪਹੁੰਚੇ ਹੋ?
ਕੱਲ।
ਕੱਲ। ਪਿਛਲੇ ਵਾਰ ਵੀ ਸ਼ਾਮਲ ਸੀ।
ਹੈਂ? ਹਾਂ, ਪਿਛਲੇ
ਕਿਵੇਂ ਆ ਪਿਛਲੇ ਵਾਰ ਨਾਲੋਂ ਘੱਟ ਤਾਂ ਨਹੀਂ ਲੱਗ ਰਿਹਾ ਜੋਸ਼ ਆ ਜਿਹੜਾ ਲੋਕਾਂ 'ਚ ਜ਼ਿਆਦੇ ਆ?
ਨਾ ਜ਼ਿਆਦੇ ਆ, ਵਾਧਾ ਜੀ। ਹਾਂ, ਵਾਧਾ।
ਅੱਛਾ, ਕਿ ਕਿਵੇਂ ਰਸਤੇ 'ਚ ਪ੍ਰਬੰਧ ਬਹੁਤ ਕਰੇ ਹੋਏ ਨੇ ਕਿ ਦਿੱਲੀ ਤੱਕ ਪਹੁੰਚਣਾ ਪਾਉਣ?
ਨਾ ਨਾ, ਉਹ ਕਿੰਨੇ ਮਰਜ਼ੀ ਕਰੀ ਜਾਣ।
ਅੱਛਾ, ਪਹੁੰਚ ਜਾਓਗੇ? ਬੈਰੀਕੇਡ ਹੋਰ ਪੱਕੇ ਬਣਾ ਤੇ, ਸੀਮੈਂਟ ਸਮੁੰਟ ਲਾਦਾ।
ਕੋਈ ਗੱਲ ਨਹੀਂ, ਪੱਕੇ ਬਣਾਉਂਦੇ ਤਾਂ ਕਿੱਡੀ ਗੱਲ ਆ, ਪੱਕੇ ਨਹੀਂ ਖੜਦੇ ਜੇ।
ਹਾਂ,
ਜੇ ਸੱਪਾਂ ਦੀਆਂ ਸਿਰੀਆਂ ਮਿੱਧ ਸਕਦੇ ਆ ਨਾ, ਤੇ ਇਹਦਾ ਸਰੀਏ ਆ, ਸਰੀਏ ਤੇ ਜਾਣਗੇ ਖੇਡਦੇ।
ਪ੍ਰਬੰਧ ਪ੍ਰਬੰਧ ਹੈਗਾ ਸਾਰਾ ਆਪਣੇ ਲਵੇ?
ਸਾਰਾ ਪ੍ਰਬੰਧ ਆ ਇਹ ਤੋਂ ਲੈ ਕੇ ਜੱਡ ਤੀਕ।
ਅੱਛਾ,
ਹਾਂ, ਜੇ ਸੁੱਥ ਨੂੰ ਸਮਾਈ ਆ ਤਾਂ ਮੂਤਰ ਨੂੰ ਥਾਂ ਪਹਿਲਾਂ ਰੱਖਿਆ।
ਠੀਕ ਹੈ ਬਾਈ। ਤਾਂ ਬਾਈ ਮਾਹੌਲ ਆ ਜਿਹੜਾ ਪੂਰਾ ਕੈਂਪ ਬਣਿਆ ਹੋਇਆ, ਜੋਸ਼ ਆ ਲੋਕਾਂ ਦੇ ਵਿੱਚ ਪੂਰਾ। ਕਹਿੰਦੇ ਤੋੜ ਦਾਂਗੇ ਸਾਰਾ ਕੁਝ, ਕਿਹੜਾ ਬੈਰੀਕੇਡ ਵਗੈਰਾ ਲਾਏ ਹੋਏ ਨੇ ਰਸਤੇ 'ਚ। ਇਕੱਠ ਹੋ ਰਿਹਾ, ਬਹੁਤ ਵੱਡੀ ਗਿਣਤੀ 'ਚ ਲੋਕ ਨੇ ਜਿਹੜੇ ਬਾਈ ਪਹੁੰਚੇ ਹੋਏ ਨੇ। ਤੇ ਦਿਖਾ ਦਿੰਦਾ ਮੈਂ ਹੋਰ ਲੰਗਰ ਪਾਣੀ ਛਕਿਆ ਯਾਰ। ਕਿਵੇਂ ਹੋ ਜੀ, ਠੀਕ ਹੋ?
ਠੀਕ ਹੈ ਜੀ।
ਕਿੱਥੋਂ ਆਏ ਹੋ?
ਮਲਕਾਣਿਆਂ ਤੋਂ ਜੀ।
ਅੱਛਾ, ਪੂਰਾ ਜੋਸ਼ ਹੈਗਾ ਪੂਰਾ ਵੀ ਦਿੱਲੀ।
ਪੂਰਾ ਫੁੱਲ ਜੀ।
ਅੱਛਾ ਬਾਪੂ ਕਿਵੇਂ ਆ, ਕਾਇਮ ਆ?
ਠੀਕ ਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਪੂਰੀ?
ਤੇ ਜਮਾਂ ਚੱਕਾਂਗੇ ਫੱਟੇ, ਜਮਾਂ ਹਟਦੇ ਨੀ ਪਿੱਛੇ।
ਫੱਟੇ ਚੱਕ ਦੋਗੇ ਮੋਦੀ ਨੂੰ ਫਿਰ?
ਮੋਦੀ ਨੂੰ ਵੀ ਫੜਾਂਗੇ ਬਾਂਹ ਤੋਂ,
ਖੰਭ ਮਾਰਦਾ ਬਾਬਾ ਪੂਰਾ ਜਮਾ ਫ ਮਾਰਦੇ ਮੜਾ ਜਿਹਾ
ਜਮਾਂ ਤਿਆਰੀ ਆ।
ਐ ਚੱਲਣਾ ਕਿੰਨੇ ਵਜੇ ਆ?
ਇੱਕ
ਬਸ ਜਿਵੇਂ ਆਖਣਗੇ ਮੁੰਡੇ ਚੱਲ ਵੜਾਂਗੇ ਨਾਲ ਹੀ ਉਹਨਾਂ ਦੇ।
ਹਾਂ ਨਾਲ, ਠੀਕ ਆ, ਤਿਆਰ ਆ ਬਾਬਾ ਦੇ ਪੂਰਾ ਜੋਸ਼ ਆ।
ਖੰਭ ਮਾਰਦੇ ਬਾਬਾ ਜਮਾ
ਹਾਂ,
ਥਾਪੀ ਮਾਰਦੇ ਬਾਬੂ ਓਏ, ਬੜਕ ਮਾਰਦੇ ਬੜਕ।
ਮਾਰਦੇ ਬੜਕ ਮਾਰਦੇ ਸੁਖਣੇ ਨਾਲ ਮਾਰੋ ਮੇਰਾ।
ਚੱਕ ਦਿਆਂਗੇ ਫੱਟੇ।
ਫਟੇ।